ਮੈਨੂੰ ਮਿਲ ਗਏ ਤੇਰੇ ਚਾਹੁਣ ਵਾਲੇ, ਤੇਰੇ ਲਈ ਮੇਰੇ ਨਾਲ ਰੋਣ ਵਾਲੇ, ਧਰਨਿਆਂ ਤੇ ਨਾਲ ਖਲੋਣ ਵਾਲੇ, ਮੈਨੂੰ ਆਪਣੀ ਮਾਂ ਅਖਵਾਉਣ ਵਾਲੇ, ਪਰ ਮਿਲਦੇ ਨਾ ਉਹ ਦਿਸਦੇ ਨੇ, ਤੈਨੂੰ ਸਾਥੋਂ ਸਭ ਤੋਂ ਖੋਹਣ ਵਾਲੇ। ਉਹੀ ਦਿਨ ਮੁੜ ਆਇਆ ਹੈ, ਗੂੜ੍ਹੀ ਧੁੱਪ ਨਾਲ ਤੇਰੀ ਗਹਿਰੀ ਚੁੱਪ ਨਾਲ ਭਰੀ ਨਾ ਮੁੱਕਣ ਵਾਲੀ ਦੁਪਹਿਰ, ਜੋ ਮੈਨੂੰ ਅੱਜ ਵੀ ਉਸ ਦਿਨ ਦੀ ਯਾਦ ਕਰਵਾਉਂਦੀ ਹੈ ਤੇ ਮੈਂ ਅੱਜ ਵੀ ਉਸੇ ਤਰ੍ਹਾਂ ਦਹਿਲ ਜਾਂਦੀ ਹਾਂ। ਕੁਝ ਦਿਨ ਰਹਿ ਗਿਆ ਤੁਹਾਨੂੰ ਗਿਆਂ ਨੂੰ ਸਾਲ ਬੀਤ ਜਾਣਾ ਹੈ ਤੇ ਤੁਹਾਨੂੰ ਮੇਰੇ ਤੋਂ ਦੂਰ ਕਰਨ ਵਾਲਿਆਂ ਨੂੰ ਸਾਹ ਲੈਂਦਿਆਂ ਨੂੰ ਵੀ ਇੱਕ ਸਾਲ, ਪਰ ਸ਼ੁਭ ਮੇਰਾ ਯਕੀਨ ਟੁੱਟਦਾ ਨਹੀਂ ਅਕਾਲ ਪੁਰਖ ਤੋਂ। ਇਹਨਾਂ ਸਾਡੀ ਰੂਹ ਸਾਤੋਂ ਅੱਡ ਕੀਤੀ ਹੈ, ਮੈਂ ਇਹਨਾਂ ਦੀਆਂ ਜੜ੍ਹਾਂ ਪੁੱਟੀਆਂ ਜਾਂਦੀਆਂ ਦੇਖਣੀਆਂ ਮੇਰੇ ਬੱਚੇ। ਇਹ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਉਹਨਾਂ ਦੇ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਹੈ, ਜਿਸ ਨੂੰ ਪੜ੍ਹ ਕੇ ਹਰ ਉਹ ਸ਼ਖਸ ਭਾਵੁਕ ਹੋ ਗਿਆ ਹੈ ਜੋ ਸਿੱਧੂ ਨੂੰ ਪਿਆਰ ਕਰਦਾ ਹੈ, ਉਸਦੇ ਮਾਤਾ-ਪਿਤਾ ਦੇ ਨਾਲ ਖੜਾ ਹੈ। ਤੇ ਲਗਾਤਾਰ ਫੈਨਸ ਵੀ ਕਮੈਂਟ ਕਰਕੇ ਸਿੱਧੂ ਦੀ ਮਾਤਾ ਦਾ ਹੌਸਲਾ ਵਧਾ ਰਹੇ ਨੇ। ਕੋਈ ਕਮੈਂਟ ਕਰਕੇ ਲਿਖ ਰਿਹਾ ਹੈ, ਮਾਤਾ ਵਾਹਿਗੁਰੂ ਕਰੇਗਾ ਇਨਸਾਫ ਤੇ ਉਸੇ ਤੇ ਹੀ ਭਰੋਸਾ ਹੈ ਸਾਨੂੰ, ਉਸ ਦੇ ਲਈ ਹੁੰਦੀਆਂ ਕਰੋੜਾਂ ਅਰਦਾਸਾਂ ਖਾਲੀ ਨਹੀਂ ਜਾਣਗੀਆਂ, ਅਸੀਂ ਜਿਉਂਦੇ ਜੀ ਇਹਨਾਂ ਕਾਤਲ ਹੰਕਾਰਾਂ ਨੂੰ ਰੁਲਦੇ ਦੇਖਾਂਗੇ। ਤੇ ਕਿਸੇ ਨੇ ਕਿਹਾ, ਜ਼ਰੂਰ ਮਾਤਾ, ਉਹਨਾਂ ਦੀਆਂ ਜੜ੍ਹਾਂ ਸੱਚਾ ਪਰਮਾਤਮਾ ਹੀ ਪੱਟੂਗਾ। ਮੈਨੂੰ ਮਿਲ ਗਏ ਤੇਰੇ ਚਾਹੁਣ ਵਾਲੇ, ਤੇਰੇ ਲਈ ਮੇਰੇ ਨਾਲ ਰੋਣ ਵਾਲੇ, ਧਰਨਿਆਂ ਤੇ ਨਾਲ ਖਲੋਣ ਵਾਲੇ, ਮੈਨੂੰ ਆਪਣੀ ਮਾਂ ਅਖਵਾਉਣ ਵਾਲੇ, ਪਰ ਮਿਲਦੇ ਨਾ ਉਹ ਦਿਸਦੇ ਨੇ, ਤੈਨੂੰ ਸਾਥੋਂ ਸਭ ਤੋਂ ਖੋਹਣ ਵਾਲੇ। ਉਹੀ ਦਿਨ ਮੁੜ ਆਇਆ ਹੈ, ਗੂੜ੍ਹੀ ਧੁੱਪ ਨਾਲ ਤੇਰੀ ਗਹਿਰੀ ਚੁੱਪ ਨਾਲ ਭਰੀ ਨਾ ਮੁੱਕਣ ਵਾਲੀ ਦੁਪਹਿਰ, ਜੋ ਮੈਨੂੰ ਅੱਜ ਵੀ ਉਸ ਦਿਨ ਦੀ ਯਾਦ ਕਰਵਾਉਂਦੀ ਹੈ ਤੇ ਮੈਂ ਅੱਜ ਵੀ ਉਸੇ ਤਰ੍ਹਾਂ ਦਹਿਲ ਜਾਂਦੀ ਹਾਂ। ਕੁਝ ਦਿਨ ਰਹਿ ਗਿਆ ਤੁਹਾਨੂੰ ਗਿਆਂ ਨੂੰ ਸਾਲ ਬੀਤ ਜਾਣਾ ਹੈ ਤੇ ਤੁਹਾਨੂੰ ਮੇਰੇ ਤੋਂ ਦੂਰ ਕਰਨ ਵਾਲਿਆਂ ਨੂੰ ਸਾਹ ਲੈਂਦਿਆਂ ਨੂੰ ਵੀ ਇੱਕ ਸਾਲ, ਪਰ ਸ਼ੁਭ ਮੇਰਾ ਯਕੀਨ ਟੁੱਟਦਾ ਨਹੀਂ ਅਕਾਲ ਪੁਰਖ ਤੋਂ। ਇਹਨਾਂ ਸਾਡੀ ਰੂਹ ਸਾਤੋਂ ਅੱਡ ਕੀਤੀ ਹੈ, ਮੈਂ ਇਹਨਾਂ ਦੀਆਂ ਜੜ੍ਹਾਂ ਪੁੱਟੀਆਂ ਜਾਂਦੀਆਂ ਦੇਖਣੀਆਂ ਮੇਰੇ ਬੱਚੇ।
ਇਹ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਉਹਨਾਂ ਦੇ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਹੈ, ਜਿਸ ਨੂੰ ਪੜ੍ਹ ਕੇ ਹਰ ਉਹ ਸ਼ਖਸ ਭਾਵੁਕ ਹੋ ਗਿਆ ਹੈ ਜੋ ਸਿੱਧੂ ਨੂੰ ਪਿਆਰ ਕਰਦਾ ਹੈ, ਉਸਦੇ ਮਾਤਾ-ਪਿਤਾ ਦੇ ਨਾਲ ਖੜਾ ਹੈ। ਤੇ ਲਗਾਤਾਰ ਫੈਨਸ ਵੀ ਕਮੈਂਟ ਕਰਕੇ ਸਿੱਧੂ ਦੀ ਮਾਤਾ ਦਾ ਹੌਸਲਾ ਵਧਾ ਰਹੇ ਨੇ। ਕੋਈ ਕਮੈਂਟ ਕਰਕੇ ਲਿਖ ਰਿਹਾ ਹੈ, ਮਾਤਾ ਵਾਹਿਗੁਰੂ ਕਰੇਗਾ ਇਨਸਾਫ ਤੇ ਉਸੇ ਤੇ ਹੀ ਭਰੋਸਾ ਹੈ ਸਾਨੂੰ, ਉਸ ਦੇ ਲਈ ਹੁੰਦੀਆਂ ਕਰੋੜਾਂ ਅਰਦਾਸਾਂ ਖਾਲੀ ਨਹੀਂ ਜਾਣਗੀਆਂ, ਅਸੀਂ ਜਿਉਂਦੇ ਜੀ ਇਹਨਾਂ ਕਾਤਲ ਹੰਕਾਰਾਂ ਨੂੰ ਰੁਲਦੇ ਦੇਖਾਂਗੇ। ਤੇ ਕਿਸੇ ਨੇ ਕਿਹਾ, ਜ਼ਰੂਰ ਮਾਤਾ, ਉਹਨਾਂ ਦੀਆਂ ਜੜ੍ਹਾਂ ਸੱਚਾ ਪਰਮਾਤਮਾ ਹੀ ਪੱਟੂਗਾ।